ਅਸਵਿਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਆ ਜਿੱਥੇ ਕਿ ਮਹਿੰਦਰ ਸਿੰਘ ਕੇਪੀ ਨੂੰ ਹੁਣ ਜਲੰਧਰ ਤੋਂ ਉਮੀਦਵਾਰ ਐਲਾਨ ਦਿੱਤਾ ਗਿਆ ਜੋ ਕਿ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋਏ ਨੇ ਦੱਸਦੇ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਕਾਂਗਰਸ ਨੂੰ ਇੱਕ ਤੋਂ ਬਾਅਦ ਇੱਕ ਝਟਕੇ ਲੱਗ ਰਹੇ ਨੇ ਦੱਸਦੀ ਹੈ ਕਿ ਸੀਨੀਅਰ ਕਾਂਗਰਸੀ ਆਗੂ ਅਤੇ ਪੰਜਾਬ ਦੇ ਜਲੰਧਰ ਤੋਂ ਸਸਦ ਮੈਂਬਰ ਰਹੇ ਮਹਿੰਦਰ ਸਿੰਘ ਕੇਪੀ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋ ਗਏ ਦੱਸਿਆ ਜਾ ਰਿਹਾ ਹੈ ਕਿ ਜਲੰਧਰ ਦੀ ਸੀਟ ਨੂੰ ਲੈ ਕੇ ਇਹ ਜਾਣਕਾਰੀ ਸਾਹਮਣੇ ਆਉਂਦੀ ਹੈ ਜਿੱਥੇ ਕਿ ਦੇਰਾ का मुख्यमंत्री ਅਤੇ ਜਲੰਧਰ ਲੋਕ ਸਭਾ ਸੀਟ ਤੋਂ ਉਮੀਦਵਾਰ ਚਰਨਜੀਤ ਸਿੰਘ ਚੰਨੀ ਕੇਪੀ ਨੂੰ ਮਨਾਉਣ ਲਈ ਉਹਨਾਂ ਦੇ ਘਰ ਪਹੁੰਚੇ ਸੀ ਪਰ ਇਹ ਕੋਸ਼ਿਸ਼ ਨਾਕਾਮ ਰਹੀ ਤਾਂ ਇੱਥੇ ਇਹ ਵੀ ਦੱਸਦੀ ਕਿ ਮਹਿੰਦਰ ਸਿੰਘ ਕੇਪੀ ਜਲੰਧਰ ਚ ਕਾਂਗਰਸ ਦਾ ਸਭ ਤੋਂ ਵੱਡਾ ਚਿਹਰਾ ਰਹੇ ਨੇ ਉਹ ਦੋ ਵਾਰ ਕੈਬਨਿਟ ਮੰਤਰੀ ਤੇ ਤਿੰਨ ਵਾਰ ਵਿਧਾਇਕ ਰਹਿ ਚੁੱਕੇ ਨੇ ਪਰ ਲਗਾਤਾਰ ਇਹ ਚਰਚਾ ਆ ਰਹੀ ਸੀ ਕਿ ਉਹ ਜਿਹੜੇ ਨੇ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ ਸਭ ਤੋਂ ਵੱਡੀ ਖਬਰ ਹੁਣ ਸਾਹਮਣੇ ਆਈ ਹੈ ਜਿੱਥੇ ਕਿ ਉਹ ਅਕਾਲੀ ਦਲ ਦੇ ਵਿੱਚ ਸ਼ਾਮਿਲ ਵੀ ਹੋ ਗਏ ਨੇ ਤੇ ਜਲੰਧਰ ਤੋਂ ਉਹਨਾਂ ਦਾ ਨਾਮ ਵੀ ਜਿਹੜਾ ਅਨਾਉਂਸ ਕਰਦਾ ਦਾ ਗਿਆ ਹੈ ਪਰ ਕਈ ਤਰ੍ਹਾਂ ਦੀਆਂ ਚਰਚਾਵਾਂ ਜਿੱਥੇ ਕਈ ਵਾਰ ਇਹ ਕਿਹਾ ਜਾਂਦਾ ਕਿ ਦਲ ਬਦਲੂਆਂ ਦੀ ਗੱਲ ਕਰਦੇ ਆ ਲੋਕ ਤਾਂ ਇਹ ਕਹਿੰਦੇ ਨੇ ਕਿ ਦਲ ਬਦਲੂਆਂ ਦਾ ਸਾਥ ਨਹੀਂ ਦੇਣਾ ਪਰ ਸਭ ਤੋਂ ਵੱਡੀ ਗੱਲ ਕੀ ਆ ਉਮੀਦਵਾਰ ਲਗਾਤਾਰ ਪਾਰਟੀਆਂ ਦੇ ਵਿੱਚ ਸ਼ਾਮਿਲ ਹੁੰਦੇ ਜਾ ਰਹੇ ਨੇ ਅਤੇ ਹੁਣ ਤੁਹਾਨੂੰ ਦੱਸ ਦੇ ਕਿ ਮਹਿੰਦਰ ਸਿੰਘ ਕੇਪੀ ਜਿਹੜੇ ਨੇ ਉਹ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋ ਗਏ ਨੇ ਤੇ ਉਹਨਾਂ ਦਾ ਨਾਮ ਜਿਹੜਾ ਆ ਐਲਾਨ ਕਰ ਦਿੱਤਾ ਗਿਆ ਜਲੰਧਰ ਸੀਟ ਤੋਂ ਕਾਂਗਰਸ ਪਾਰਟੀ ਨੇ ਇੰਨਾ ਲੱਗਾ ਸਭਾ ਘੜ ਘਟੜ ਹੈ ਦੇਖਦੇ ਨੇ ਕਿ ਸਾਨੂੰ ਸਾਡਾ ਹੱਕ ਮਿਲੂਗਾ ਸਾਡਾ ਜਿਹੜਾ ਪੰਡਾ ਅਧਿਕਾਰ ਸਾਨੂੰ ਪਾਰਟੀ ਦਊਗੀ ਪਰ ਪਾਰਟੀਆਂ ਕਈ ਵਾਰੀ ਇਦਾਂ ਦੇ ਫੈਸਲੇ ਲੈ ਲੈਂਦੀਆਂ ਜਿਹੜੇ ਕੀ ਲੋਕ ਤੇ ਜਿਹੜੇ ਸਹੀ ਨਹੀਂ ਲਾਉਂਦੇ ਨੇ ਉਹ ਸਰਕਾਰ ਨਹੀਂ ਕਰਦੇ ਸੋ ਕਾਂਗਰਸ ਪਾਰਟੀ ਨੇ ਬੜਾ ਗਲਤ ਫੈਸਲਾ ਲਿਆ ਇਥੋਂ ਬਾਹਰੋਂ ਆ ਕੇ ਲੀਡਰ ਇੱਥੇ ਥੋਪਿਆ ਤੇ ਜਿਸ ਦੇ ਅੰਦਰ ਕਈ ਤਰ੍ਹਾਂ ਦੇ ਜ਼ਖਮ ਲੱਗਦੇ ਨੇ ਦੇਖਦੇ ਮਾਰੇ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ ਮੀਡੀਆ ਵਿੱਚ ਆਪਾਂ ਸਾਰੇ ਜਾਣਦੇ ਆ ਇਹਨਾਂ ਸਾਰੀਆਂ ਗੱਲਾਂ ਦੇ ਫਲਸਰੂਪ ਕੇਪੀ ਸਾਹਿਬ ਨੇ ਬਹੁਤ ਵੱਡਾ ਫੈਸਲਾ ਲਿਆ ਤੇ ਇਹਨਾਂ ਨੇ ਅੱਜ ਸ਼੍ਰੋਮਣੀ ਕਮੇਟੀ ਦੇ ਵਿੱਚ ਸ਼ਾਮਲ ਹੋਣ ਦਾ ਮਾਨ ਪ੍ਰਾਪਤਿਆ ਤੇਪੀ ਸਾਹਿਬ ਪੁਸ਼ਤਾਂਦਰ ਪੁਸ਼ਤ ਇਹ ਰਸਤਾ ਨੇ ਸਰਵਦਾ ਰਹੀਂ ਕਈ ਪੁਸ਼ਤਾ ਇਹਨਾਂ ਨੇ ਕਾਂਗਰਸ ਆਲੀ ਦੀ ਸੇਵਾ ਕੀਤੀ ਤੇ ਬਜ਼ੁਰਗਾਂ ਨੇ ਬਹੁਤ ਵੱਡੀ ਕੁਰਬਾਨੀ ਵੀ ਦਿੱਤੀ ਪੰਜਾਬ ਵਿੱਚ ਸमाज ਨਾਸਤੇ ਕਿ ਆਪਾਂ ਸਾਰੇ ਇਸ ਗੰਨ ਨੂੰ ਉਹ ਨਹੀਂ ਪਰ ਸਾਡੂ ਇਸ ਕਾਲ ਦਾ ਬੜਾ ਮਾਣ ਹੈ ਕਿ ਜੇਪੀ ਸਾਹਿਬ ਤੇ ਅਕਾਲੀ ਦੰਦ ਵਿੱਚ ਸਾਂਝ ਰਹੇ ਅਕਾਲੀ ਦੰਦ ਨੂੰ ਪੂਰਤ ਸੱਕ ਮਿਲੇਗੀ ਸਭਾ ਜਿਹੜਾ ਖੇਤਰ ਕਰਵਾਵਿਆ ਉਹ ਹੋਰ ਬਣੂਗਾ ਜੇਪੀ ਸਾਹਿਬ ਦੀਆਂ ਸਾਝਾਂ ਇਹਦੀ ਸਾਡੀਆ ਰਿਸ਼ਤੇਦਾਰੀਆਂ ਤੇ ਵੀ ਸਾਡਾ ਪਿਆਰ ਬਹੁਤ ਦੂਰ ਦੂਰ ਤੱਕ ਆ ਤੇ ਆਪਾਂ ਸਾਰੇ ਜਾਣਦੇ ਆ ਕੱਲੇ ਜਲੰਧਰ ਨਹੀਂ ਇਨਾ ਦੇ ਆਉਂਦਾ ਆਪਾਂ ਨੂੰ ਪੰਜਾਬ ਵਿੱਚ ਵੀ ਬੜਾ ਆਸਰਾ ਮਿਲਣਾ ਬੜਾ ਆਪਾਂ ਨੂੰ ਨਾਮ ਹੋਊਗਾ ਉਸ ਨੂੰ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਆਪਾਂ ਸਮਝੋ ਇਹ ਬਹੁਤ ਉਮੀਦ ਹੈ ਕਿ ਹਰ ਸਾਰਾ ਜਲੰਧਰ ਦਾ ਕਾਂਲੀ ਦਾ ਆਇਆ ਜਿਹੜੇ ਲੀਡਰ ਮੌਕੇ ਪ੍ਰਸਤਿਤ ਦਿਖਾਉਂਦੇ ਹੋਏ ਜਿਨ੍ਹਾਂ ਲੀਡਰਾਂ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਇਸ ਤੋਂ ਪਹਿਲਾਂ ਪੰਜਾਬ ਦੀ ਬਹੁਤ ਵੱਡੇ ਸਿਆਸੀ ਕੰਮ ਦੇਸ ਦੇ ਨੋਟਾਇਟ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਐਡਾ ਮਾਨ ਦਿੱਤਾ ਤੇ ਉਹ ਐ ਮੌਕੇ ਤੇ ਆ ਕੇ ਉਹ ਪਾਰਟੀ ਨੂੰ gana ਦਿੰਦੇ ਦੂਸਰੀ ਪਾਰਟੀ ਸ਼ਾਮਲ ਹੋਵੇ ਇਸ ਤੋਂ ਵਧਾ ਉਹ ਪਾਰਟੀ ਕੋਈ ਹੋ ਸਕਦਾ ਸਤੋ ਮਹਤਿ ਜਿਹੜੀ ਬੇਮਾਨੀ ਨਹੀਂ ਕੋਈ ਕਰ ਸਕਦਾ ਸੋ ਆਪਣੇ ਕੰਮ ਬਹੁਤ ਉੱਠਾ ਆਇਆ ਤੇ ਉਹਦੇ باوجود ਆਪਣੇ ਬਾਦਲ ਸਾਹਿਬ ਨੇ ਅੰਗਾ ਮਾਨ ਰਖਿਆ ਉਹਨਾਂ ਨਾਲ ਕਈ ਚਿਰਾਂ ਦਾ ਆਮ ਆਦਮੀ ਪਾਰਟੀ ਜਾਂ ਦੂਸਰੇ ਪਾਰਟੀਆਂ ਦੇ ਨਾਲ ਉਹਨਾਂ ਦੀਆਂ ਤਾਲਾ ਕੁੰਡੀਆਂ ਸਿੱਗੀਆਂ ਪਵਨ ਕਿਨੂ ਦੀਆ ਉਹਦੇ باوجود ਵੀ ਬਾਦਲ ਸਾਹਿਬ ਉਹਨੂੰ ਮਰਦ ਦੇ ਵਾਸਤੇ ਤਿਆਰ ਸੀ ਪਰ ਉਹ ਤੋਂ ਮਾਨ ਲੈ ਨਹੀਂ ਰਿਹਾ ਸੋ ਜੇ ਸਾਰੀਆਂ ਗੱਲਾਂ ਸਾਰੀ ਤੁਸੀਂ ਜਾਣਦੇ ਹੋ ਬਜ਼ੁਰਗੋ ਵੀਰੋ ਤੇ ਕਹੋ ਕਿ ਪ੍ਰਮਾਤਮਾ ਨੇ ਸਾਰਾ ਹੱਥ ਵਸਿਆ ਅੱਜ ਪ੍ਰਮਾਤਮਾ ਨੇ ਕਿਰਪਾ ਕੀਤੀ ਆਪਣਾ ਪਰਿਵਾਰ ਅਕਾਲੀ ਦਾ ਬਹੁਤ ਵੱਡਾ ਹੋਇਆ ਸੋ ਮੈਂ ਖਿਰਮਤ ਸੇ ਇੱਕ ਵਾਰ ਫੇਰ ਸਾਰੇ ਜਨਦਰ ਵੱਲੋਂ ਜਲੰਧਰ ਵੱਲੋਂ ਆਪਣੇ ਸ਼ਹਿਰੀ ਦਿਹਾਤੀ ਵੱਲੋਂ ਸਰਦਾਰ ਮਹਿੰਦਰ ਸਿੰਘ ਕੇਬੀ ਜੀ ਨੂੰ ਜੀ ਆਇਆਂ ਆਖਦਾ ਤੇ ਬਹੁਤ ਬਹੁਤ ਦਿਨਾਂ ਦਾ ਧੰਨਵਾਦ ਕਰਦਾ ਤੇ ਬਾਦਸ਼ਾਹ ਸਾਹਿਬ ਦੀ ਹਕਮਤ ਹਿਸਨ ਕਰਦੇ ਆ ਕਿ ਇਹਨਾਂ ਨੇ ਬਹੁਤ ਵੱਡਾ ਫੈਸਲਾ ਲਿਆ ਆਉਣ ਵਾਲੇ ਸਮੇਂ ਚ ਬਹੁਤ ਵੱਡਾ ਫੈਸਲਾ ਲੈਣ ਜਾ ਰਹੇ ਨੇ ਜਿਸ ਫੈਸਲੇ ਨਾਲ ਸ਼ਰਮਣੇ ਕਾਲੇ ਦਾ ਗੁਰੂਆ ਮਜ਼ਬੂਤੀ ਮਿਲਣੀ ਆ ਆਪਾਂ ਨੂੰ ਮਾਤਕਤ ਮਿਲਣੀ ਆ ਤੇ ਆਪਾਂ ਤਗੜੇ ਅੰਗੇ ਜਰਿੰਦਰ ਸਿੰਘ ਸਮਾਧੀ ਇਲੈਕਸ਼ਨ ਲੜਨ ਜਾ ਰਹੇ ਆ ਸੋ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ othe ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਸਦੇ ਸਰਦਾਰ ਗੁਰਪਤਾਪ ਸਿੰਘ ਮਦਾਨ ਸਾਹਿਬ ਨੇ ਆਪਣੇ ਜਿਹੜੇ ਵਿਚਾਰ ਆ ਕੋ ਰੱਖੇ ਆ ਜੇ ਸਰਦਾਰ ਸੰਜੀਤ ਸਿੰਘ ਦੀ ਬਾਰਦ ਹੋਣਾ ਤੋਂ ਪਹਿਲਾਂ ਕਿਉਂਕਿ ਸਾਡੇ ਪਰਿਵਾਰ ਦੇ ਮੈਂਬਰ ਬਣੇ ਆ ਅਕਨਦਨ ਦੇ ਪਰਿਵਾਰ ਦੇ ਤੇ ਕਿਤਨੇ ਵੀ ਬਣ ਕੇ ਆ ਉਹਨਾਂ ਨੂੰ ਵੀ ਤੇ ਬੱਲੂ ਸਾਹਿਬ ਤੋਂ ਪਹਿਲਾਂ ਮਂਜੀਆ ਕਰਨ ਤੇ ਜਿਹਨੇ ਬੰਕ ਕਰਾਇਆ ਤੇ ਬੱਲੂ ਸਾਹਿਬ ਤੋਂ ਪਹਿਲਾਂ ਜਿਹੜੇ ਆਪਨੇ ਵਿਚਾਰਿਆ ਜਿਹੜੇ ਸਰਦਾਰ ਰਵਿੰਦਰ ਸਿੰਘ ਦੀ ਜੇਟੀ ਰੱਖੜ ਕੇ ਸਰਦਾਰ ਰਵਿੰਦਰ ਸਿੰਘ ਦੀ ਜੇਟੀ ਸਾਹਿਬ ਬੋਲੇ ਮਾਨ ਪ੍ਰਧਾਨ ਸਰਦਾਰ ਸੁਖਬੀ ਸਿੰਘ ਬਾਦਲ ਜੀ ਔਰ तमाम ਜਿਹੜਾ ਅਕਾਲੀ ਦਲ ਇੱਥੇ ਬੈਠਾ ਹੈ ਸਾਹ ਕੋਰਟਤਾ ਸਿੰਘ ਬਡਾਲਾ ਸਾਹਿਬ ਸਾਡੇ ਖੈਰਾ ਸਾਹਿਬ ਈਸ਼ਾ ਸਾਹਿਬ ਮਨਨ ਸਾਹਿਬ ਸਾਡੇ ਪ੍ਰਧਾਨ ਸਾਹਿਬ ਸਾਰਿਆਂ ਦੇ ਪੰਜਾਬ ਦੀ ਇਲੈਕਟ੍ਰਾਂਟ੍ਰਾਂਸਪੋਰਟ ਦੀ ਸਾਡੇ ਬਹੁਤ ਪਿਆਰੇ ਸਾਥੀ ਹੰਦਰਦ ਸਾਡੇ ਬਹੁਤ ਹੀ ਸੰਤਾਨਯੋਗ ਮੇਰੇ ਪਿਤਾ ਸ੍ਰੀਮਾਨ ਮਾਤਾ ਸ੍ਰੀਮਾਨ ਜੀ ਨੂੰ ਕੋ ਬੇਕਾਰ ਜੀ ਸਨ ਸਾਹ ਕੋਰਟਤਾ ਜੀ ਕਾਮਰਾ ਸਾਹਿਬ ਤੇ ਸਾਡੇ ਬੀਬੀ ਮਿਸਰੀ ਕਾਮਰਾ ਜੀ ਜਿਹੜੇ ਸ਼ਰਮਨੀ ਕਮੇਟੀ ਦੇ ਮੈਂਬਰ ਨੇ ਸੋਹਣੀ ਸਾਹਿਬ ਸਾਡੇ ਭਜਨ ਜੀ ਸਾਰੇ ਸਾਰੇ ਜੀ ਸਨ ਛੱਜਲ ਮੰਡੀ ਦੀ ਤੁਸੀਂ ਪਲੀਜ਼ ਆ ਜਾਓ ਦਰਵਾਜ਼ਾ ਆ ਜਾਓ ਜੀ ਬਿਠਾ ਲਓ ਨਾ ਵੀ ਤੇ ਵੀਰੇ ਸਾਰੇ ਕਾਇ ਹੋਏ ਪਤਨਤੀ ਸਜਣੋ ਸਾਰੇ ਜਲੰਧਰ ਦੀ ਪ੍ਰੈਸ ਮੈਂ ਸਾਰਿਆਂ ਨੂੰ ਇੱਥੇ ਆਪਣੇ ਗ੍ਰਹਿ ਤੋਂ ਗਿਆ ਹੈ ਮੈਂ ਸਮਝਦਾ ਕਿ ਰਾਜਨੀਤੀ ਦੇ ਵਿੱਚ ਚੇਮਾ ਦੇ ਲੰਬੀਆਂ ਜਿਹੜੀਆਂ ਫਲਾੰਗਾ ਸ਼ਰੋਮੀ ਕਾਲੀਦਾਰ ਨੇ ਇਹਨਾਂ ਦਾ ਇਤਿਹਾਸ ਨੇ ਔਰ ਖਾਸ ਤੌਰ ਤੇ ਬਾਦਲ ਸਾਹਿਬ ਦਾ ਪਰਿਵਾਰ ਪਰਮਪੂਰ ਸਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਤੱਕ ਸਰਦਾਰ ਕੁਲਦੀਪ ਸਿੰਘ ਵਡਾਲਾ ਸਾਹਿਬ ਕਿਹੜਾ ਕਿਹਣਾ ਦੇ ਨਾਂ ਅਸੀਂ ਲਈਏ ਉਸ ਵੇਲੇ ਮੈਂ ਜਦੋਂ ਸਮਝਦਾ ਜਦੋਂ ਮੈਂ ਅੱਡੇ ਛੋਟਾ ਹੀ ਸੀ ਇਹ ਜਿਹੜੇ ਲੋਕ ਤੇ ਬਨਾਲਾ ਸਾਹਿਬ ਨੂੰ ਮਿਲਣਾ ਸਾਹਿਬ ਮਰਾਵ ਸਿੰਘ ਨੂੰ ਮਿਲਣਾ ਚੌਧਰੀ ਦਰਸ਼ਨ ਸਿੰਘ ਨੂੰ ਮਿਲਣਾ ਕਦੇ ਅਕਾਲੀ ਦਲ ਦਾ ਜਾਂ ਕਾਂਗਰਸ ਦਾ ਕੋਈ ਮਿੱਤਰਾਂ ਨਹੀਂ ਸੀ ਇੱਕ ਪਰਿਵਾਰਾਂ ਵਾਂਗੂ ਰਹਿਣਾ ਖੁਸ਼ੀ ਗਮੀ ਦੇ ਵਿੱਚ ਸ਼ਾਮਲ ਹੋਣਾ ਕਿਸੇ ਨੂੰ ਕੋਈ ਦੁਖਤ ਕੀ ਹੈ ਉਹਦਾ ਸਮਾਧਾਨ ਕਰਨਾ ਲੇਕਿਨ ਰਾਜਨੀਤੀ ਦੇ ਵਿੱਚ ਜਿੱਥੇ-ਜਿੱਥੇ ਕੋਈ ਬੈਠਾ ਸੀ ਉਹ ਆਪਣੇ ਬੈਠਾ ਸੀ ਲੇਕਿਨ ਅੱਜ ਜਿਹੜਾ ਤੌਰ ਹੈ ਇਹ ਬੜਾ ਪਰਿਵਰਤਨ ਦਾ ਦੌਰ ਹੈ ਇਹ ਪਰਿਵਰਤਨ ਕਹਾਂ ਵੀ ਕਾਂਗਰਸ ਦੇ ਵਿੱਚੋਂ ਅਕਾਲੀ ਦਲ 'ਚ ਲੋਕ ਆ ਰਹੇ ਨੇ ਅਕਾਲੀ ਦਲ ਤੋਂ ਕਿਸੇ ਹੋਰ ਪਾਰਟੀ ਦੇ ਵਿੱਚ ਆ ਰਹੇ ਨੇ ਤੋਂ ਮੈਂ ਸਮਝਦਾ ਕਿ ਜਿਹੜੀਆਂ ਪਾਰਟੀਆਂ ਦੇ ਵਿੱਚ ਦੋਨਾਂ ਪਾਰਟੀਆਂ ਦਾ ਇੱਕ ਡਿਸਪਲਿਨ ਹੈ ਸ਼੍ਰੋਮਣੀ ਕਾਲੀ ਦਲ ਦੇ ਵਿੱਚ ਡਿਸਪਲਿਨ ਹੈ ਪੰਜਾਬ ਵਿੱਚ ਦੋ ਹੀ ਪਾਰਟੀਆਂ ਨੇ ਕਾਂਗਰਸ ਪਾਰਟੀ ਤੇ ਸ਼੍ਰੋਮਣੀ ਕਾਲੀ ਦਲ ਦੋਨਾਂ ਦਾ ਇਤਿਹਾਸ ਹੌਸ ਹੌਸ ਸਾਲ ਤੋਂ ਉੱਪਰ ਅੰਧਿਆਸ ਹੈ ਦੋਨਾਂ ਨੇ ਕੁਰਬਾਨੀਆਂ ਕੀਤੀਆਂ ਉਹਨਾਂ ਨੇ ਆਪਣੇ ਪੰਜਾਬ ਨੂੰ ਸਵਰਣ ਲਈ ਜਨਨ ਕੀਤੀ ਮੈਂ ਸਮਝਦਾ ਕਿ ਸਾ ਸੁਖਬੀ ਸਿੰਘ ਬਾਦਲ ਹੁਣੀ ਮੈਂ ਇੱਕ ਗੱਲ ਦਾ ਇਹਨਾਂ ਦਾ ਬਹੁਤ ਜਵਾਨਾ ਹੈ ਕਿ ਇਨਫਰਾਸਟ੍ਰਕਚਰ ਦੇ ਵਿੱਚ ਇਹਨਾਂ ਨੇ ਬੜੀ ਰੁਚੀ ਦਿਖਾਈ ਪਿਛਲੇ 10 ਸਾਲਾਂ ਦੇ ਵਿੱਚ ਔਰ ਪੰਜਾਬ ਦਾ ਇੰਨਾ ਬਿਹਤਰੀਨ ਇਨਫਰਾਸਟ੍ਰਕਚਰ ਇਹਨਾਂ ਨੇ ਬਣਾਇਆ ਚਾਹੇ ਉਹ ਬੱਸ ਸਟੈਂਡ ਹੋਣ ਚਾਹੇ ਉਹ ਨਾ ਮਾ ਚੰਡੀਗੜ੍ਹ ਹੋਵੇ ਚਾਹੇ ਉਹ 에어ਪੋਰਟ ਹੋਵੇ ਤੁਸੀਂ ਕਿਤੇ ਵੀ ਚਲੇ ਜਾਓ ਤੁਹਾਨੂੰ ਉਸ ਵੇਲੇ ਦੇ ਇਨਫਰਾਸਟ੍ਰਕਚਰ ਦੇ ਜਿਹੜਾ ਬਣਿਆ ਨਜ਼ਰ ਆਉਂਦਾ ਤੇ ਉਸ ਤੋਂ ਬਾਅਦ ਸਾਡੀ ਸਰਕਾਰ ਆ ਗਈ ਕਾਂਗਰਸ ਪਾਰਟੀ ਦੀ ਉਸ ਵੇਲੇ ਕੋਵਿਡ ਆ ਗਿਆ ਕਈ ਬਹਾਨੇ ਹੋ ਗਏ ਜਿੱਦਾਂ ਦਾ ਸੀ ਕਿਉਂਗਾ ਕਿਉਂ ਜਿਹੜਾ ਉਹ ਸਾਰਾ ਕੁਝ ਪੈ ਗਿਆ ਤੋਂ ਮੈਨੂੰ ਇਹ ਸਵਾਲ ਜੀ ਮੈਨੂੰ ਪੱਤਰਕਾਰਾਂ ਨੇ ਵੀ ਕਈ ਪੁੱਛਦੇ ਬਾਸ ਸਾਹਿਬ ਕਿ ਤੁਸੀਂ ਅਕਾਲੀ ਦਲ ਕਿਉਂ ਚੁਣੇ ਇਸ ਕਰਕੇ ਮੈਂ ਚੁਣਿਆ ਕਿ ਅਕਾਲੀ ਗੱਤ ਜਿਹੜੀ ਹੈ ਪੰਜਾਬ ਦੀ ਪਾਰਟੀ ਹੈ ਪੰਜਾਬ ਦੇ ਲੋਕਾਂ ਦੀ ਪਾਰਟੀ ਹੈ ਪੰਜਾਬ ਦੇ ਗਰੀਬਾਂ ਔਰ ਮਜ਼ਦੂਰਾਂ ਦੀ ਜਿਹੜੀ ਉਹ ਪਾਰਟੀ ਹੈ ਜਿਨ੍ਹਾਂ ਨੇ ਹਮੇਸ਼ਾ ਲੋਕਾਂ ਵਾਸਤੇ ਪੰਜਾਬੀਆਂ ਵਾਸਤੇ ਪੰਜਾਬ ਦੇ ਜਿਹੜੇ ਮਸਲੇ ਆ ਉਹਨਾਂ ਨੂੰ ਹੱਲ ਕਰਾਉਣ ਲਈ ਹਮੇਸ਼ਾ ਯਤਨ ਲਏ ਔਰ ਮੈਂ ਸਮਝਦਾ ਕਿ ਇੱਕ ਰੀਜਨਲ ਪਾਰਟੀ ਮਜ਼ਬੂਤ ਹੋਣੀ ਚਾਹੀਦੀ ਹੈ ਜਿਨ੍ਹਾਂ ਚ ਗ੍ਰਸ਼ੋਮੀ ਕਾਲੀ ਦਲ ਮਜ਼ਬੂਤ ਨਹੀਂ ਹੋਏਗਾ ਪੰਜਾਬ ਦਾ ਪਤਲਾ ਨਹੀਂ ਹੋਏਗਾ ਇਸ ਕਰਕੇ ਮੇਰਾ ਔਰ ਮੇਰੇ ਸਾਥੀਆਂ ਦਾ ਇਹੀ ਯਤਨ ਹੋਏਗਾ ਕਿ ਆਪਣੇ ਸੰਗਠਨ ਕਿ ਕੇ ਵੀ ਨਾਲ ਜਿਸ ਤਰ੍ਹਾਂ ਕਾਂਗਰਸ ਪਾਰਟੀ ਦੀ ਲੰਬੀ ਸਮਾਜ ਸੇਵਾ ਕੀਤੀ ਹੈ ਲੇਕਿਨ ਉਹਨਾਂ ਦੇ ਉੱਤੇ ਮੇਰੇ ਮਤਭੇਦ ਸੀ ਉਹਨਾਂ ਦੇ ਨਾਲ ਮੈਂ ਉਹਨਾਂ ਮਤਭੇਦਾਂ ਨੂੰ ਛੱਡਣ ਲਈ ਦੇ ਕੇ ਕਾਂਗਰਸ ਛੱਡ ਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਇਆ ਤੇ ਮੈਂ ਮੇਰਾ ਪ੍ਰਵਾਹ ਜਿਹੜਾ ਹੈ ਦੇਸ਼ਾ ਸਮਰਪਿਤ ਰਹੇਗਾ ਇਹ ਮੈਂ ਤੁਹਾਨੂੰ ਸ਼ਵਾਸਨ ਦਿੰਦਾ ਹਾਂ ਤੁਹਾਡਾ ਮਾਨ ਸਰਕਾਰ ਤੁਹਾਡਾ ਜੀ ਆਇਆਂ ਤੁਸੀਂ ਪੰਜਾਬ ਦੇ ਪੰਜਾਬ ਨੂੰ ਹੋਰ ਚੜ੍ਹਦੀ ਕਲਾ ਵਾਲੇ ਫਲੰਦੀ ਵਾਲੇ ਪਾਸੇ ਲੈ ਕੇ ਜਾਓ ਔਰ ਜਿਹੜੇ ਪੰਜਾਬ ਦੇ ਮਸਲੇ ਨੇ ਭਾਵੇਂ ਲੋਕ ਲੋਕ ਸਭਾ ਦਾ ਇਲੈਕਸ਼ਨ ਹੈ ਇਹਦੇ ਵਿੱਚ ਕੌਮੀ ਮਸਲੇ ਹੋਣਗੇ ਲੇਕਿਨ ਅਕਾਲੀ ਦਲ ਨੇ ਜੋ ਪੰਜਾਬ ਵਾਸਤੇ ਸਟਰਗਲ ਕੀਤੀ ਹੈ ਉਹਨਾਂ ਨੂੰ ਤੁਸੀਂ ਹੋਰ ਅੱਗੇ ਤੋਰ ਰਹੇ ਹੋ ਯਾਤਰਾ ਵੀ ਕਰ ਰਹੇ ਹੋ ਲੋਕਾਂ ਨੂੰ ਸਾਰੀਆਂ ਚੀਜ਼ਾਂ ਤੁਸੀਂ ਦੱਸ ਰਹੇ ਹੋ ਲੋਕ ਜਿਹੜੇ ਨੇ ਅੱਜ ਫੇਰ ਇਸ ਗੱਲ ਨੂੰ ਸੋਚ ਰਹੇ ਨੇ ਕਿ ਦੇਸ਼ ਦਾ ਵਿੱਚ ਜਿਹੜਾ ਧਾਰਮਿਕ ਫਿਰਕਾਪਰਸਤੀ ਨੂੰ ਵਡਾਵਾ ਦਿੱਤਾ ਜਾ ਰਿਹਾ ਹੈ ਹਿੰਦੂਤਵ ਨੂੰ ਉਹ ਪੜਾਵਾ ਦਿੱਤਾ ਜਾ ਰਿਹਾ ਉਹਦੇ ਨਾਲ ਮਿਨੋਰਟੀਜ਼ ਚਾਹੇ ਉਹ ਸਿੱਖ ਕਮਿਟੀ ਹੈ ਚਾਹੇ ਉਹ ਦਿਲਗ ਭਾਈਚਾਰਾ ਹੈ ਚਾਹੇ ਉਹ ਕ੍ਰਿਸਚੀਅਨ ਭਾਈਚਾਰਾ ਹੈ ਚਾਹੇ ਮੁਸਲਿਮ ਭਾਈਚਾਰਾ ਅੱਜ ਆਈਸੋਲੇਟ ਹੋ ਰਿਹਾ ਤੋਂ ਸਰ ਮੇਰੀ ਤੁਹਾਡੇ ਕੋਲ ਬੇਤੀ ਹੈ ਕਿ ਇਹ ਜਿਹੜੇ ਭਾਈਚਾਰੇ ਨੇ ਇਹ ਪੰਜਾਬ ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ ਜੱਟ ਤੇ ਸਿਰੀ ਤੋਂ ਬਿਨਾ ਪੰਡ ਨਹੀਂ ਵੱਜਦੀ ਨਾ ਪੰਡ ਚੁੱਕੀ ਜਾਂਦੀ ਸਿਰ ਜੋੜ ਕੇ ਪੰਡਾ ਜਿਹੜੀਆਂ ਉਸ ਲਈ ਬੰਦੇ ਸੀ ਤੇ ਆਪਾਂ ਸਿਰ ਜੋੜ ਕੇ ਜਿਹੜਾ ਹੈਗਾ ਗੁਰੂ ਜੀ ਉਹ ਜਤਨ ਕਰੀਏ ਮੈਂ ਬਹੁਤਾ ਲੰਬਾ ਚੋਣਾ ਨਾ ਕਹਿੰਦਾ ਹੋਇਆ ਤੁਹਾਡਾ ਬਦਲ ਸਾਹਿਬ ਦਾ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਨਾਮ ਸਦਾ ਵਾਹਿਗੁਰੂ ਜੀ ਬਖਸ਼ੇ ਔਰ ਸੰਗਰਾਮ ਜਿਹੜੇ ਬਹੁਤ ਸਾਰੇ ਦੋਵੇਂ ਕਲਾਕਾਰਾਂ ਦੇ ਤੋਂਦਾਨ ਸੰਦੋਆ ਜੀ ਤੇ ਜੀ ਬਾਦਲ ਵੀਨਰ ਜੀ ਦੀ ਦੇਚੀ ਤੋਂ ਸੰਗਰਾਮ ਦੇ ਗੁਰੂ ਯਾਦੋ ਕਮੀਨੋ ਹੋ ਜੋ ਕਮੀਨੋ ਮਨਨ ਜੀ ਨੇ ਹੋ ਗਿਆ ਅਰਬਿਤ ਅਰਬਿਤ ਉਹ ਅਰਬਿਤ ਇੱਕ ਮਿੰਟ ਰੋ ਜਾ ਕੇ ਪੀ ਸਾਹੂ ਥੋੜਾ ਪਿੱਛੇ ਹੋ ਜਾ ਥੋੜਾ ਪਿੱਛੇ ਥੋੜਾ ਪਿੱਛੇ ਬੋਲ ਦਿਓ ਬੋਲੇ ਸੋਨਹਿਰਾ ਸ੍ਰੀ ਅਕਾਲ ਸਰਦਾਰ ਇਕਬਾਲ ਸਿੰਘ ਢੀਂਡਾ ਜਿੰਦਾਬਾਦ ਸ਼੍ਰੋਮਣੀ बस हट सा थोड़ा जो इधर हो जाओ पिछे आप सब तहल तो मैं फतेह करद वाहगुरु जी का खालसा वाहेगुरु जी की फतेह ਅੱਜ ਮੇਰੇ ਖਾਸਤੇ ਖਾਸ ਤੇ ਸ਼੍ਰੋਮਣੀ ਕਾਲੀ ਦਲਵਾਸੇ ਖਾਸ ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ ਹਰਮਿੰਦਰ ਸਿੰਘ ਕੇ ਪੀ ਜੀ ਜਿਨ੍ਹਾਂ ਨੇ ਅੱਜ ਫੈਸਲਾ ਕਰ ਲਿਆ ਕਿ ਸ਼੍ਰੋਮਣੀ ਕਾਲੀ ਦਲ ਵਿੱਚ ਪਰਿਵਾਰ ਵਿੱਚ ਪਰਿਵਾਰ ਦਾ ਹਿੱਸਾ ਬੰਦਾ ਜਿਹਨੋਂ ਕੋਈ ਨੇਕ ਇਨਸਾਨ ਛੋਟੀ ਪਾਰਟੀ ਚਾਉਂਦੇ ਆ ਤੇ ਬਹੁਤ ਵੱਡਾ ਬਲ ਮਿਲਦਾ ਹੈ ਬੜੇ ਸਾਲਾਂ ਦੀ ਮੇਰੀ ਕੋਸ਼ਿਸ਼ ਸੀ ਕਿ ਚੰਗੇ ਲੋਕ ਅਕਾਲੀ ਦਲ ਚ ਵਿੱਚ ਸ਼ਾਮਿਲ ਕੀਤੇ ਜਾਣ ਤੇ ਕੇਪੀ ਸਾਹਿਬ ਨਾਲ ਮੇਰੀ ਗੱਲ ਹੁੰਦੀ ਰਹੀ ਸੀ ਮੈਂ ਇਹਨਾਂ ਦਾ ਬੜਾ ਸਤਿਕਾਰ ਕਰਦਾ ਸੀ ਮੇਰੇ ਬਜ਼ੁਰਗਾਂ ਦਾ ਵੀ ਇਹਨਾਂ ਨਾਲ ਬਹੁਤ ਪਿਆਰ ਪਰਿਵਾਰ ਸੀ ਇਸ ਪਰਿਵਾਰ ਨਾਲ ਬੜਾ ਪਰਵਾਹ ਸੀ ਪਿਆਰ ਸੀ ਦੇਖੋ ਜਿਹੜੇ ਉਹ ਐਜੇ ਇਨਸਾਨ ਆ ਜਿਹੜਾ ਤਿੰਨ ਵਾਰ ਤਾਂ ਐਮਐਲਏ ਬਣੇ ਐਨਪੀ ਬਣੇ ਕਾਂਗਰਸ ਪਾਰਟੀ ਦੇ ਪ੍ਰਧਾਨ ਸਟੇਟ ਦੇ ਜਿਹੜੇ ਲੋਕ ਹਰ ਸਟੈਪ ਚੜ੍ਹ ਚੜ੍ਹ ਕੇ ਉਹਨਾਂ ਨੇ ਸਾਰੀ ਜ਼ਿੰਦਗੀ ਦੇ ਵਿੱਚ ਸੇਵਾ ਕੀਤੀ ਹੋਏ ਸਹੀ ਮੈਨੇ ਤੇ ਉਹ ਚੰਗੇ ਲੀਡਰ ਹੁੰਦੇ ਆ ਕਈ ਅੱਜ ਕੱਲ ਲੀਡਰ ਰਾਤੋਂ ਰਾਤ ਬੰਨਣਾ ਚਾਹੁੰਦੇ ਹਾਲਾਤ ਹੀ ਤੁਸੀਂ ਦੇਖ ਲਿਆ ਝਾੜੂ ਵਾਲਿਆਂ ਦਾ ਕਿੰਨੇ ਝਾੜੂ ਵਾਲਿਆਂ ਦੇ ਐਮਐਲਏ ਆ ਤੇ ਮੁੱਖ ਮੰਤਰੀ ਆ ਰਾਤੋਂ ਰਾਤ ਬਣਨ ਵਾਲੇ ਆ ਦਾ ਲੱਗ ਗਿਆ ਬਣ ਗਏ ਤੇ ਅੱਜ ਸਾਰਿਆਂ ਨੂੰ ਠੱਗੀ ਮਾਰ ਲਈ ਉਹਨਾਂ ਨੇ ਕ੍ਰੈਡੀਬਿਲਟੀ ਉਸ ਲੀਡਰ ਦੀ ਹੁੰਦੀ ਆ ਜਿਹਨੂੰ ਤੁਸੀਂ 15 20 ਸਾਲ 25 ਸਾਲ ਦੇਖਿਆ ਹੋਵੇ ਉਹਦਾ ਕੰਮ ਦੇਖਿਆ ਹੋਵੇ ਉਹਦੀ ਕੰਮ ਕਰਨ ਦਾ ਤਰੀਕਾ ਜਾਣਦੇ ਹੋਣ ਕਿਵੇਂ ਲੋਕਾਂ ਨਾਲ 딜 ਕਰਨਾ ਸਾਰਾ ਹੋਵੇ ਸੋ ਕੇਪੀ ਸਾਹਿਬ ਐਜੈਂਸਾਨ ਆ ਜਿਹੜੇ ਤੁਹਾਡੇ ਮਤਲਬ ਦਾ ਦੁਆਬੇ ਦੇ ਘਰ ਘਰ ਵਿੱਚ बसे ਅੱਜ ਜੋ ਹਾਲਾਤ ਪੰਜਾਬ ਦੇ ਐ ਇੱਕ ਪਾਸੇ ਆ ਜਿਹੜੀ جنگ ਐ ਪਾਰਲੀਮੈਂਟ ਦੀ ਇੱਕ ਪਾਸੇ ਪੰਜਾਬ ਐ ਪੰਜਾਬੀ ਲੋਕ ਆ ਉਸੇ ਪਾਸੇ ਕਿਸਾਨ ਗਰੀਬ ਮਜ਼ਦੂਰ ਵਪਾਰੀ ਐ ਦੂਜੇ ਪਾਸੇ ਦਿੱਲੀ ਦੀਆਂ ਪਾਰਟੀਆਂ ਧਾੜਵੀ ਬਣ ਕੇ ਤੇ ਜਿਵੇਂ ਅੰਗਰੇਜ਼ ਈਸਟ ਇੰਡੀਆ ਕੰਪਨੀ ਮੰਗੂ ਆਪਣੇ ਦੇਸ਼ ਚ ਆਏ ਸੀ ਇਥੋਂ ਦਾ ਖਜ਼ਾਨਾ ਲੁੱਟ ਕੇ ਚਲੇ ਜਾਂਦੇ ਸੀ ਕੋਈ ਪਾਰਟੀਆਂ ਨੈਸ਼ਨਲ ਪਾਰਟੀਆਂ ਇੱਥੇ ਇੱਥੇ ਕਬਜ਼ਾ ਕਰਨ ਵਾਸਤੇ ਆਉਂਦੀਆਂ ਦਿਲ ਪੰਜਾਬੀਆਂ ਦਾ ਦਿਲ ਜਿੱਤਣ ਵਾਸਤੇ ਨਹੀਂ ਆਉਂਦੀਆਂ ਤੁਸੀਂ ਇਤਿਹਾਸ ਗਵਾ ਪੰਜਾਬ ਦਾ ਇਤਿਹਾਸ ਗਵਾ ਜਦੋਂ ਜਦੋਂ ਕਾਂਗਰਸ ਦਾ ਰਾਜ ਇੱਥੇ ਆਇਆ ਨੈਸ਼ਨਲ ਪਾਰਟੀ ਦਾ ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਹੀ ਨਹੀਂ ਸੀ ਉਹ ਤਾਂ ਕੱਲੇ ਇੱਥੇ ਆਉਂਦੇ ਸੀ ਲੁੱਟ ਕੇ ਚਲੇ ਜਾਂਦੇ ਸੀ ਜੇ ਜਦੋਂ ਜਦੋਂ ਥੋਡੀ ਪਾਰਟੀ ਖੇਤਰੀ ਪਾਰਟੀ ਦਾ ਰਾਜ ਇੱਥੇ ਆਇਆ ਤੁਸੀਂ ਪੰਜਾਬ ਦੀ ਜਨਤਾ ਨੇ ਲਿਆਂਦਾ ਉਸੇ ਹੀ ਟਾਈਮ ਕਿਸਾਨਾਂ ਨੂੰ ਸਹੂਲਤਾਂ ਪਿਊਬਲ ਕਨੈਕਸ਼ਨ ਕਿਸਾਨਾਂ ਵਾਸਤੇ ਮੁਫਤ ਬਿਜਲੀ ਉਹਨਾਂ ਵਾਸਤੇ ਮੰਡੀਆਂ ਪੱਕੇ ਖਾਲੇ ਅੰਡਰਗਰਾਉਂਡ ਪਾਈਪ ਸਿਸਟਮ ਉਹਨਾਂ ਵਾਸਤੇ ਨਹਿਰਾਂ ਕਸੀਆਂ ਕੱਡੀਆਂ ਗਈਆਂ ਗਰੀਬ ਵਾਸਤੇ ਆਟਾ ਦਾਲ ਛਗਨ ਪੈਨਸ਼ਨ ਐਸੀ ਬੱਚੇ ਨੂੰ ਸਕਾਲਰਸ਼ਿਪ ਸਾਈਕਲ आम जनता वास्ते सेवा केंद्र कानून रिफॉर्म्स डिपार्टमेंट बना के पुराने कानून सारे चेंज किए 200 यूनिट बिजली दे मुफ्त दते शहरਾਂ ਦੇਖੋ ਤੁਸੀਂ ਜਲੰਧਰ ਸ਼ਹਿਰ ਹੀ ਦੇਖ ਲਓ ਇੱਥੇ ਜੋ ਕੁਝ ਬਣਿਆ ਭਾਵੇਂ ਫਲਾਇਓਵਰ ਹੈ ਭਾਵੇਂ ਸੜਕਾਂ ਭਾਵੇਂ ਸੀਵਰੇਜ ਹੈ ਉਦੋਂ ਹੀ ਬਣਿਆ ਜਦੋਂ ਸ਼੍ਰੋਮਨੀ ਅਕਾਲੀ ਦਲ ਦੀ ਸਰਕਾਰ ਆਹ ਐਗਜ਼ਾਮਪਲ ਤੁਸੀਂ ਅੰਮ੍ਰਿਤਸਰ ਵੀ ਜਾ ਕੇ ਦੇਖ ਲਓ ਜਲੰਧਰ ਵੀ ਦੇਖ ਲਓ ਤਾਂ ਛੋਟੀਆਂ ਮੰਡੀਆਂ ਵੀ ਦੇਖ ਲਓ ਇੱਥੋਂ ਸੜਕਾਂ ਦਾ ਜਾਲ ਦੇਖੋ ਜਿੰ ਅਸੀਂ ਜਿੰਨਾ ਸਮਾਂ ਮਿਲਦਾ ਸਾਨੂੰ ਅਸੀਂ ਕੰਮ ਕਰਦੇ ਆ ਆ ਨੈਸ਼ਨਲ ਪਾਰਟੀਆਂ ਕਿਉਂ ਨਹੀਂ ਕਰਦੀਆਂ ਕਿਉਂਕਿ ਨੈਸ਼ਨਲ ਪਾਰਟੀਆਂ ਦੀ ਸੋਚ ਨੰਬਰਾਂ ਤੇ ਆ ਉਹਨਾਂ ਸਾਰਿਆਂ ਦਾ ਜੋਰ ਨੈਸ਼ਨਲ ਪਾਰਟੀ ਦਾ ਯੂਪੀ ਬਿਹਾਰ ਤੇ ਲੱਗਿਆ ਹੁੰਦਾ ਕਿਉਂ ਯੂਪੀ ਤੋਂ 80 MP ਆਉਂਦੇ ਆ ਬਿਹਾਰ ਤੋਂ 45 ਆਉਂਦੇ ਆ ਉਹ 10 ਬਰ MP ਫਗੜ ਤਾਂ ਜਾਂਦੇ ਹੀ ਨਹੀਂ ਉਹਨੂੰ ਪਤਾ ਹੀ ਸਾਰਾ ਕੁਝ ਹੀ ਉੱਥੇ ਤੇ ਜਿਹੜੀ ਵੱਡੀ ਗੱਲ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਐ ਪੰਜਾਬ ਦੀ ਪਾਰਟੀ ਐ 103 ਸਾਲ ਪੁਰਾਣੀ ਪਾਰਟੀ ਐ ਐਦੀ ਸੋਚ ਕਿ ਸਾਡੇ ਅਕਾਲੀ ਦਲ ਦੀ ਸੋਚ ਐ ਕਿ ਪੰਜਾਬ ਤਰੱਕੀ ਜਾਏ ਪੰਜਾਬੀ ਇਕੱਠੇ ਰਹਿਣ ਇੱਥੇ ਅਮਨ ਸ਼ਾਂਤੀ ਹੋਏ ਇੱਥੇ ਭਾਈਚਾਰਕ ਸਾਂਝ ਹੋਏ ਇੱਥੇ ਹਲੋ ਇੱਥੇ ਭਾਈਚਾਰਕ ਸਾਂਝ ਹੋਏ ਇੱਥੇ ਖਾਲਸਾ ਪੰਥ ਤਕੜਾ ਹੋਏ ਆ ਅਕਾਲੀ ਦਲ ਦੀ ਸੋਚ ਐ ਤੁਸੀਂ ਹੈਰਾਨ ਰਹਿ ਜਾਓਗੇ ਆ ਜਿੰਨੀਆਂ ਦਿੱਲੀ ਦੀਆਂ ਪਾਰਟੀਆਂ ਐ ਦੇਖੋ ਇੱਕ ਧਰਮ ਨੂੰ ਦੂਜੇ ਨਾਲ ਲੜਾ ਕੇ ਵੋਟਾਂ ਲੈਂਦੀਆਂ ਪੰਜਾਬ ਵਿੱਚ ਅਸੀਂ ਕਿਤੇ ਨਹੀਂ ਹੋਣ ਦਿੱਤਾ ਤੁਸੀਂ ਦੇਖਦੇ ਆ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਰਹੇ ਜਿੰਨੇ ਸਾਲ ਰਹਿੰਦੇ ਸੀ ਹਿੰਦੂ ਪਰਿਵਾਰ ਸੋਚਦੇ ਸੀ ਬਾਦਲ ਸਾਹਿਬ ਸਾਡੇ ਐ 크ਰਿਸਚੀਅਨ ਵੀਰ ਸੋਚਦੇ ਸੀ ਬਾਦਲ ਸਾਹਿਬ ਸਾਡੇ ਐ ਮੁਸਲਮ ਵੀਰ ਸੋਚਦੇ ਸੀ ਬਾਦਲ ਸਾਹਿਬ ਸਾਡੇ ਐ ਤੇ ਸਿੱਖ ਭਰਾਵਾਂ ਨੇ ਤਾਂ ਸੋਚਣਾ ਹੀ ਸੀ ਸਾਡੀ ਸੋਚ ਐ ਕਿ ਸਾਰੇ ਇਕੱਠੇ ਰਹਿਣ ਅਸੀਂ ਇਕੱਠੇ ਪੰਜਾਬ ਬਣਾਇਆ ਇਸ ਕਰਕੇ ਜੋ ਨੀਤੀਆਂ ਤੇ ਅੱਜ ਬੀਜੇਪੀ ਚੱਲ ਰਹੀ ਹੈ ਕੱਲੇ ਇੱਕ ਧਰਮ ਨੂੰ ਲੈ ਕੇ ਦੂਜੇ ਧਰਮ ਨੂੰ ਲੜਾਉਣਾ ਆ ਗੱਲਾਂ ਸਹੀ ਨਹੀਂ ਆ ਆ ਦੇਸ਼ ਜਿਹੜਾ ਹੈਗਾ ਆ ਦੇਸ਼ ਜਿਹੜਾ ਆਪਣਾ ਦੇਸ਼ ਹੈ ਆ ਸਾਰਿਆਂ ਦਾ ਹੈ ਭਾਵੇਂ ਇੱਕ ਬੰਦਾ ਵੀ ਹੈ ਉਹਦਾ ਵੀ ਉਨਾ ਹੀ ਰਾਈਟ ਹੈ ਜਿਵੇਂ ਦੇ ਭਾਵੇਂ ਜਿਹੜੇ 100 ਬੰਦੇ ਉਹਨਾਂ ਦਾ ਰਾਈਟ ਹੈ ਇਸ ਕਰਕੇ ਜਿਵੇਂ ਪੰਜਾਬ ਵਿੱਚ ਇੱਥੇ ਸਾਰੇ ਧਰਮਾਂ ਦੇ ਲੋਕ ਆਪਣੇ ਆਪ ਨੂੰ ਭਰਾ ਸਮਝ ਕੇ ਰਹਿੰਦੇ ਆ ਆਪਣਾ ਦੇਸ਼ ਤਾਂ ਬਚੂਗਾ ਜੇ ਦੇਸ਼ ਵਿੱਚ ਵੀ ਕੋਈ ਵੀ ਨੈਸ਼ਨਲ ਪਾਰਟੀ ਆਏ ਨਿਸ਼ਾਨਾ ਰੱਖੇ ਕਿ ਆਹ ਦੇਸ਼ ਸਾਰਿਆਂ ਦਾ ਹੈ ਇੱਥੇ ਵੀ ਜਿਵੇਂ ਪੰਜਾਬ ਵਾਂਗੂ ਭਾਵਾਂ ਮੰਦੀ ਰਹਦੇ ਨੈਸ਼ਨਲ ਪਾਰਟੀ ਕੋਈ ਵੀ ਹੋਏ ਉਹਨਾਂ ਨੂੰ ਵੀ ਇੱਕੋ ਏਜੰਡਾ ਚਾਹੀਦਾ ਹੈ ਕਿ ਦੇਸ਼ ਸਾਰਿਆਂ ਦਾ ਹੈ ਸਾਰੇ ਭਰਾਵਾਂ ਮੰਗੂ ਰਹੇ ਐਸ ਕਰਕੇ ਮੈਨੂੰ ਅੱਜ ਬੜੀ ਖੁਸ਼ੀ ਹੈ ਕਿ ਅੱਜ ਮੁੰਦਰ ਸਿੰਘ ਕੇਪੀ ਜੀ ਜਿਹੜੇ ਬਹੁਤ ਪੁਰਾਣੇ ਜਿਨ੍ਹਾਂ ਨੇ ਪੂਰੀ ਜ਼ਿੰਦਗੀ ਦੇਖੀ ਆ ਸੱਚ ਪੌੜੀ ਦੇਖੀ ਆ ਆਪਣੇ ਲੋਕਾਂ ਦੀ ਹਰ ਦੁੱਖ ਸੁੱਖ ਤੇ ਸਾਥੀ ਰਹੇ ਆ ਤੇ ਸਾਨੂੰ ਦੁਆਬੇ ਵਿੱਚ ਇੱਕ ਬਹੁਤ ਵੱਡਾ ਬੂਸਟ ਮਿਲਿਆ ਤੇ ਅੱਜ ਉਹ ਸ਼ੋਮਨੀ ਕਾਲੀ ਦਲ ਸ਼ਾਮਿਲ ਹੋਏ ਆ ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ ਉਹਨਾਂ ਦੇ ਸਾਰੇ ਸਾਥੀਆਂ ਨੂੰ ਵੀ ਜੀ ਆਇਆਂ ਕਹਿੰਦਾ ਤੇ ਵਿਸ਼ਵਾਸ ਦੋਣੇ ਆ ਕਿ ਤੁਹਾਡੇ ਨਵੇਂ ਪਰਿਵਾਰ ਵਿੱਚ ਤੁਹਾਨੂੰ ਜਿਵੇਂ ਭਰਾਵਾਂ ਵਾਂਗੂ ਪਰਿਵਾਰ ਮੰਗੂ ਕੀ ਸਾਡੇ ਮੈਂਬਰ ਰਹੋਗੇ ਤੁਹਾਡੇ ਸਾਥੀ ਵੀ ਮੈਂਬਰ ਰਹਿਣਗੇ ਅਸੀਂ ਟੀਮ ਵਰਕ ਕਰਕੇ ਨਿਸ਼ਾਨਾ ਸਾਰਿਆਂ ਦਾ ਇੱਕੋ ਇੱਕ ਹੈ ਕਿ ਪੰਜਾਬ ਵਿੱਚ ਪੰਜਾਬੀ ਪਾਰਟੀ ਖੇਤਰੀ ਪਾਰਟੀ ਤਕੜੀ ਹੋਏ ਤਾਂ ਹੀ ਪੰਜਾਬ ਬੱਜੂਗਾ ਤਾਂ ਹੀ ਪੰਜਾਬ ਦੀ ਆਵਾਜ਼ ਪਾਰਲੀਮੈਂਟ ਵਿੱਚ ਗੂੰਜੂਗੀ ਆ ਨੈਸ਼ਨਲ ਪਾਰਟੀਆਂ ਦੇ ਮੈਂਬਰ ਪਾਰਲੀਮੈਂਟ ਜਾ ਕੇ ਪੰਜਾਬ ਦੀ ਆਵਾਜ਼ ਨਹੀਂ ਕਰ ਸਕਦੇ ਉਹ ਤਾਂ ਦੇਖਦੇ ਐ ਕਿ ਕਿਹੜੀ ਚੀਜ਼ ਨੈਸ਼ਨਲ ਲੈਵਲ ਤੇ ਸ਼ੂਟ ਕਰਦੀ ਹੈ ਜਿਹੜੀ ਭਾਵੇਂ ਪੰਜਾਬ ਦਾ ਨੁਕਸਾਨ ਹੋਏ ਫਿਰ ਨੀ ਉਹ ਬੋਲਦੇ ਤੇ ਕਾਲੀ ਦਲ ਤਾਂ ਇਕੱਲਾ ਕੁਝ ਵੀ ਪੰਜਾਬ 'ਚ ਹੋ ਜੇ ਤੇ ਕਾਲੀ ਦਲ ਬਾਜ ਉਠਾਉਂਦਾ ਤੇ ਅੱਜ ਮੈਂ ਆ ਵੀ ਅਨਾਉਂਸ ਕਰਦਾ ਕਿ ਜਲੰਧਰ ਪਾਰਲੀਮੈਂਟ ਸੀਟ ਤੋਂ ਸਰਮਿੰਦਰ ਸਿੰਘ ਕੇਪੀਜੀ ਇੱਕ ਹੋਦੇ ਪੀਰ ਵਾ ਬਾਕੀ ਸੀਟਾਂ ਦਾ ਵੀ ਮੈਂ ਅਨਾਉਂਸਮੈਂਟ ਕਰਨ ਲੱਗਾ ਹਾਂ ਕਿ ਤੁਸੀਂ ਸਾਰੇ ਇਕੱਠੇ ਹੀ ਹੋਏ ਆ ਅ ਲੁਧਿਆਣੇ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰ ਰਣਜੀਤ ਸਿੰਘ ਢਿੱਲੋਂ ਹੋਣਗੇ ਤੇ ਹੁਸ਼ਿਆਰਪੁਰ ਤੋਂ ਸਰ ਸੋਮ ਸਿੰਘ ਠੰਡਲ ਸਾਹਿਬ ਹੋਣਗੇ ਅ ਫਰੋਜ਼ਪੁਰ ਤੋਂ ਸਰ ਨਰਦੇਵ ਸਿੰਘ ਬੋਬੀ ਮਾਨ ਹੋਣਗੇ ਤੇ ਚੰਡੀਗੜ੍ਹ ਤੋਂ ਹਰਦੇਵ ਸੈਣੀ ਜੀ ਜਿਨ੍ਹਾਂ ਨੂੰ ਹਰਦੇਵ ਬਟਰੇਲਾ ਵੀ ਕਹਿੰਦੇ ਆ ਉਹ ਸਾਡੇ ਚੰਡੀਗੜ੍ਹ ਤੇ ਹੋਣਗੇ ਇੱਕ ਬਠਿੰਡੇ ਦਾ ਰਹਿ ਗਿਆ ਕਰ ਤੋ ਹਾਂਜੀ ਇਹ ਵੀ ਕਰ ਉਹ ਤੋਂ ਗੈਸ ਕਰੋ ਕੌਣ ਐਪੀ ਸਿੰਘ ਤੇ ਛੱਡ ਦਿੰਨੇ ਆ ਐਪੀ ਦਾਸੀ ਨੂੰ ਚਾਹਣਾ ਅੱਧ ਕਾਰ ਦੇ ਦਿੱਤੇ ਤੈਨੂੰ ਓਕੇ ਕੁਐਸਚਨ ਦਾ ਤੁਸੀਂ ਮਾਰਕ ਕਰਦਾ ਹੋਣਾ ਐਸ ਲੌਂਗ ਐਜ਼ ਇਟਸ ਨਾਟ ਅਨਾਉਂਸਡ ਗੈਸ ਤਾਂ ਕਰਦੇ ਮੈਂ ਨਾ ਸੋ ਬਠਿੰਡੇ ਤੋਂ ਵੀ ਬਾਅਦ ਹਰਸਿਮਰਤ ਕੌਰ ਬਾਦਲ ਸੋ ਨਿਹਾਲ